ਹੈਲੋ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਮਿਲਕ ਪਾਊਡਰ ਦੀਆਂ ਗੁਲਾਬ ਜਾਮਣਾ। ਇਹਦੇ ਵਾਸਤੇ ਆਪਾਂ ਇਹ ਮਿਲਕ ਪਾਊਡਰ ਲਿਆ ਜੀ। ਜਿੰਨਾ ਆਪਾਂ ਮਿਲਕ ਪਾਊਡਰ ਲਿਆ, ਉਨਾ ਹੀ ਦੁੱਧ ਲਿਆ ਜੀ। ਇਹ ਆਪਾਂ ਇੱਕ ਚਮਚਾ ਘਿਓ ਦਾ ਲਿਆ। ਹੁਣ ਆਪਾਂ ਮਿਲਕ ਪਾਊਡਰ ਨੂੰ ਕੜਾਹੀ 'ਚ ਪਾ ਲਾਂਗੇ ਜੀ। ਹੁਣ ਆਪਾਂ ਵਿੱਚ ਦੁੱਧ ਪਾ ਲਾਂਗੇ ਇਹਦੇ। ਗੈਸ ਨਹੀਂ ਚਲਾਉਣਾ, ਪਹਿਲਾਂ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ, ਗੰਢਾਂ ਮਾਰ ਲਾਂਗੇ ਸਾਰੀਆਂ। ਆਪਾਂ ਦੁੱਧ ਤੇ ਮਿਲਕ ਪਾਊਡਰ ਮਿਕਸ ਕਰ ਲਿਆ ਜੀ। ਹੁਣ ਆਪਾਂ ਗੈਸ ਚਲਾਵਾਂਗੇ। ਹੁਣ ਇਹਦਾ ਆਪਾਂ ਮਾਵਾ ਬਣਾ ਲਾਂਗੇ। ਇੱਕ ਚਮਚਾ ਆਪਾਂ ਹੁਣ ਇਹਦੇ 'ਚ ਘਿਓ ਐਡ ਕਰਾਂਗੇ ਜੀ। ਆਪਣਾ ਮਾਵਾ ਹੁਣ ਗਾੜਾ ਹੋ ਚੱਲਿਆ ਜੀ। ਇਹ ਆਪਾਂ ਇੱਕ ਚਮਚਾ ਘਿਓ ਦਾ ਐਡ ਕਰਿਆ ਜੀ। ਆਪਣਾ ਮਾਵਾ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਕੇ ਠੰਡਾ ਕਰ ਲਾਂਗੇ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਕੇ ਠੰਡਾ ਕਰ ਲਾਂਗੇ ਜੀ। ਇੱਕ ਬਾਟੀ ਆਪਾਂ ਚੀਨੀ ਦੀ ਲਈ ਹੈ ਜੀ, ਇਸ ਤੋਂ ਦੁੱਗਣਾ ਪਾਣੀ ਪਾਵਾਂਗੇ ਜੀ। ਪਾਣੀ ਦੋ ਗੁਣਾ ਪੈਂਦਾ ਜੀ, ਕਿਉਂਕਿ ਇਹਦੀ ਚਾਸ਼ਨੀ ਪਤਲੀ ਰੱਖਣੀ ਪੈਂਦੀ ਹੈ। ਹੁਣ ਆਪਾਂ ਇਹਦੀ ਚਾਸ਼ਨੀ ਤਿਆਰ ਕਰ ਲਾਂਗੇ।
ਹੁਣ ਤਿੰਨ ਚਮਚੇ ਆਪਾਂ ਮੈਦੇ ਦੇ ਪਾਵਾਂਗੇ ਜੀ। ਅੱਧਾ ਚਮਚਾ ਆਪਾਂ ਬੇਕਿੰਗ ਪਾਊਡਰ ਦਾ ਪਾਵਾਂਗੇ। ਆਪਣੀ ਚਾਸ਼ਨੀ ਬਣ ਕੇ ਤਿਆਰ ਹੈ ਜੀ। ਇਹ ਹੁਣ ਆਪਾਂ ਢੱਕ ਕੇ ਰੱਖ ਦਾਂਗੇ ਸਾਈਡ ਤੇ। ਇਹ ਆਪਾਂ ਸਾਰਾ ਮਿਕਸ ਕਰ ਲਾਂਗੇ ਮੈਦਾ ਤੇ ਬੇਕਿੰਗ ਪਾਊਡਰ ਨੂੰ। ਆਪਾਂ ਇਸ ਦੀਆਂ ਬਾਲਸ ਬਣਾ ਲਾਂਗੇ ਛੋਟੀਆਂ ਛੋਟੀਆਂ ਜੀ, ਇਸ ਤਰ੍ਹਾਂ ਕਰੈਕਸ ਨਹੀਂ ਰਹਿਣੇ ਚਾਹੀਦੇ। ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੀਆਂ ਬਾਲਸ ਬਣਾ ਲਾਂਗੇ ਜੀ। ਕੋਈ ਵੀ ਕਰੈਕਸ ਨਹੀਂ ਰਹਿਣਾ ਚਾਹੀਦਾ, ਨਹੀਂ ਤੁਹਾਡੀਆਂ ਗੁਲਾਬ ਜਾਮਨਾਂ ਫਟ ਜਾਣਗੀਆਂ। ਇੱਧਰ ਆਪਾਂ ਤੇਲ ਗਰਮ ਰੱਖ ਲਿਆ ਜੀ। ਹੁਣ ਤੇਲ ਇਹ ਜ਼ਿਆਦਾ ਗਰਮ ਨਹੀਂ ਕਰਨਾ, ਨਾਰਮਲ ਜਿਹਾ ਗਰਮ ਰੱਖਣਾ। ਇਹ ਆਪਣੀਆਂ ਬਾਲਸ ਬਣ ਕੇ ਤਿਆਰ ਹੈ ਜੀ। ਹੁਣ ਹੁਣ ਆਪਾਂ ਇਹਨਾਂ ਨੂੰ ਤਲ ਲਾਂਗੇ ਜੀ। ਆਪਾਂ ਸਾਰੇ ਬਾਲਸ ਹੁਣ Gulab jamun ਤਲ ਲਾਂਗੇ। ਇਹ ਆਪਣੀਆਂ Gulab jamun ਪੱਕ ਗਈਆਂ। ਹੁਣ ਆਪਾਂ ਇਹਨਾਂ ਨੂੰ ਚਾਸ਼ਨੀ 'ਚ ਪਾ ਦਾਂਗੇ ਜੀ। ਨਾਲ ਦੀ ਨਾਲ ਚਾਸ਼ਨੀ 'ਚ ਪਾਈ ਜਾਵਾਂਗੇ। ਅੱਛਾ, ਕਰ ਲਾ। ਆਪਣੀਆਂ Gulab jamun ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨਾਂ ਨੂੰ ਦੋ ਘੰਟੇ ਚਾਸ਼ਨੀ 'ਚ ਰੱਖਾਂਗੇ ਜੀ ਡੁਬੋ ਕੇ। ਆਪਣੀਆਂ Gulab jamun ਬਣ ਕੇ ਤਿਆਰ ਆ ਜੀ, ਬਿਲਕੁਲ ਸਪੰਜੀ ਸੌਫਟ ਬਣੀਆਂ ਪੂਰੀਆਂ।